ਮਾੜੇ ਅਨਸਰਾਂ ਖਿਲਾਫ ਲਗਾਤਾਰ ਬਰਨਾਲਾ ਪੁਲਿਸ ਦੀ ਕਾਰਵਾਈ ਜਾਰੀ। ਬੱਸ ਸਟੈਂਡ ਨੇੜੇ ਇੱਕ ਦੁਕਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਮੋਬਾਈਲ ਫੋਨ ਸਨੈਚ ਕਰਨ ਵਾਲੇ ਗਿਰੋਹ ਦੇ ਦੋ ਮੈਂਬਰ ਕੀਤੇ ਗਏ ਕਾਬੂ। ਵਾਰਦਾਤ ਨੂੰ ਅੰਜਾਮ ਦੇਣ ਵਾਲੇ ਬਾਕੀ ਦੋਸ਼ੀਆਂ ਦੀ ਕੀਤੀ ਜਾ ਰਹੀ ਹੈ ਭਾਲ। ਡੀਐਸਪੀ ਬਰਨਾਲਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਬਰਨਾਲਾ 'ਚ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਪਿੰਡ ਧੋਲਾ 'ਚ ਵੀ ਇੱਕ ਦੁਕਾਨਦਾਰ ਤੋਂ ਮੋਬਾਈਲ ਖੋਹਣ ਦੀ ਕੀਤੀ ਗਈ ਸੀ ਕੋਸ਼ਿਸ਼। ਦੋਸ਼ੀਆਂ ਤੋਂ ਪੁੱਛਗਿੱਛ ਜਾਰੀ, ਹੋਰ ਖੁਲਾਸੇ ਹੋਣ ਦੀ ਜਤਾਈ ਜਾ ਰਹੀ ਉਮੀਦ। ਡੀਐਸਪੀ ਬਰਨਾਲਾ ਸਤਵੀਰ ਸਿੰਘ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਪਿਛਲੇ ਦਿਨੀਂ ਬੱਸ ਸਟੈਂਡ ਨਜ਼ਦੀਕ ਇੱਕ ਮਨੀ ਐਕਸਚੇਂਜ ਵਾਲੀ ਦੁਕਾਨ ਤੇ ਚਾਰ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ ਅਤੇ ਮੋਬਾਈਲ ਫੋਨ ਸਨੈਚ ਕਰ ਲਿਆ ਸੀ, ਜਿਸ ਤੋਂ ਬਾਅਦ ਮਾਮਲਾ ਥਾਣਾ ਸਿਟੀ ਬਰਨਾਲਾ ਦਰਜ ਕੀਤਾ ਗਿਆ ਸੀ ਤੇ ਮਾਮਲੇ ਦੀ ਤਫਤੀਸ਼ ਲਈ ਵੱਖ-ਵੱਖ ਟੀਮਾਂ ਵੀ ਗਠਿਤ ਕੀਤੀਆਂ ਗਈਆਂ। ਥਾਣਾ ਸਿਟੀ ਇੰਚਾਰਜ ਲਖਵਿੰਦਰ ਸਿੰਘ ਅਤੇ ਬੱਸ ਸਟੈਂਡ ਚੌਂਕੀ ਇੰਚਾਰਜ ਵੱਲੋਂ ਤਫਤੀਸ਼ ਕੀਤੀ ਗਈ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ। ਆਓ ਜਾਣਦੇ ਹਾਂ ਕੀ ਕਹਿਣਾ ਹੈ ਡੀਐਸਪੀ ਬਰਨਾਲਾ ਦਾ।
ਇਹ 26/11 ਨੂੰ ਇੱਥੇ ਬਰਨਾਲੇ ਬੱਸ ਸਟੈਂਡ ਦੇ ਕੋਲੇ ਇੱਕ ਘਟਨਾ ਵਾਪਰੀ ਸੀ, ਜਿੱਥੇ ਬੱਸ ਸਟੈਂਡ ਦੇ ਨੇੜੇ ਇੱਕ ਜਿਹੜੀ ਮਨੀ ਐਕਸਚੇਂਜਰ ਦੀ ਦੁਕਾਨ ਸੀ, ਉਹਦੇ ਉੱਤੇ ਚਾਰ ਅਣਪਛਾਤੇ ਬੰਦਿਆਂ ਨੇ ਹਮਲਾ ਕੀਤਾ ਸੀ ਤੇ ਕਾਫੀ ਖਤਰਨਾਕ ਹਥਿਆਰਾਂ ਦੇ ਨਾਲ ਉਹ ਦੁਕਾਨਦਾਰ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਉਹਦੇ ਤੋਂ ਇੱਕ ਮੋਬਾਈਲ ਫੋਨ ਉਹ ਸਨੈਚ ਕਰਕੇ ਲੈ ਗਏ ਸੀ। ਇਸ ਤੋਂ ਬਾਅਦ FIR number 544 under section 304, 333, 109 ਤੇ 35 BNS ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਤੇ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ, ਥਾਣਾ ਸਿਟੀ ਬਰਨਾਲਾ SHO inspector Lakhwinder Singh, ਚੌਂਕੀ ਇੰਚਾਰਜ ਬੱਸ ਸਟੈਂਡ, ਇਹਨਾਂ ਨੇ ਕਾਫੀ ਮਿਹਨਤ ਕਰਕੇ ਉਸ ਦਿਨ ਤੋਂ ਹੀ ਲਗਾਤਾਰ ਲੱਗੇ ਹੋਏ ਸੀ ਸੀਸੀਟੀਵੀਜ਼ ਦੀ ਚੈਕਿੰਗ ਕਰਨ ਉੱਤੇ ਤੇ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਟਰੇਸ ਕੀਤਾ ਗਿਆ। ਤੇ ਇਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਜਿਹੜੀਆਂ ਵਾਰਦਾਤ ਹੈ, ਉਹਦੇ ਵਿੱਚ ਮਨਦੀਪ ਸਿੰਘ ਉਰਫ ਬੱਬੂ, ਬਲਕਾਰ ਸਿੰਘ ਉਰਫ ਗੋਰੂ, ਜਗਸੀਰ ਸਿੰਘ ਉਰਫ ਜੱਗਾ, ਇਹ ਤਿੰਨੇ ਜਿਹੜੇ ਆ ਇਹ ਮਹਿਤੇ ਪਿੰਡ ਦੇ ਰਹਿਣ ਵਾਲੇ ਆ ਤੇ ਇਹਨਾਂ ਦੇ ਨਾਲ ਚੌਥਾ ਹਰਮੀਤ ਸਿੰਘ ਉਰਫ ਧਾਕੜ, ਜਿਹੜਾ ਕਿ ਬਾਜੀਗਰ ਬਸਤੀ ਤਪਾ ਦਾ ਰਹਿਣ ਵਾਲਾ। ਇਹ ਚਾਰ ਬੰਦਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਸ ਤੋਂ ਇਲਾਵਾ ਇੱਕ ਦੋਸ਼ੀ ਰਿੰਕਾ, ਜਿਹੜਾ ਇਹ ਵੀ ਮਹਿਤੇ ਦਾ ਰਹਿਣ ਵਾਲਾ, ਇਹਨੇ ਜਿਹੜੀ ਹੈ ਰੈਕੀ ਕੀਤੀ ਸੀ। ਇਹਨਾਂ ਦੇ ਵਿੱਚੋਂ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਕਿ ਮਨਦੀਪ ਸਿੰਘ ਬੱਬੂ ਵਾਸੀ ਮਹਿਤਾ ਤੇ ਹਰਦੀਪ ਸਿੰਘ ਧਾਕੜ ਵਾਸੀ ਤਪਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਮੋਬਾਈਲ ਸਨੈਚ ਕੀਤਾ ਸੀਗਾ ਉਹ ਬਰਾਮਦ ਕਰ ਲਿਆ ਗਿਆ ਤੇ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ। ਅੱਗੇ ਤਫਤੀਸ਼ ਜਾਰੀ ਆ ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ CCTV footage ਆਈ ਸੀ, ਉਹਨੂੰ ਦੇਖਦੇ ਹੋਏ ਗੰਭੀਰਤਾ ਨੂੰ, ਕਿਉਂ ਬੜੇ ਖਤਰਨਾਕ ਤਰੀਕੇ ਦੇ ਨਾਲ ਜਿਹੜਾ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ, ਇਹਦੇ ਵਿੱਚ ਅਸੀਂ 307 ਦਾ ਵਾਧਾ ਵੀ ਜਿਹੜਾ FIR ਦੇ ਵਿੱਚ ਕੀਤਾ ਤੇ ਫਰਦਰ ਤਫਤੀਸ਼ ਜਾਰੀ ਹੈ। ਜਿਹੜੇ ਦੋ ਦੋਸ਼ੀ ਰਹਿੰਦੇ ਨੇ, ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਤੇ ਜਿਹੜੇ ਵਾਰਦਾਤ 'ਚ ਹਥਿਆਰ ਵਰਤੇ ਗਏ ਨੇ, ਉਹਨਾਂ ਨੂੰ ਵੀ ਬਰਾਮਦ ਕੀਤਾ ਜਾਏਗਾ।
ਸਰ, ਇਹਨਾਂ ਪਹਿਲਾਂ ਵੀ ਕੋਈ ਵਾਰਦਾਤ ਦਾ ਪਰਚੇ ਮਾਮਲੇ ਦਰਜ ਨੇ ਜੀ?
ਜੀ ਬਿਲਕੁਲ, ਜਿਹੜਾ ਮਨਦੀਪ ਸਿੰਘ ਬੱਬੂ ਆ, ਇਹਦੇ ਉੱਤੇ ਹੁਣ ਤੱਕ ਇਸ ਤੋਂ ਪਹਿਲਾਂ 8 FIR ਜਿਹੜੀਆਂ ਦਰਜ ਨੇ, ਜਿਹਦੇ ਵਿੱਚ ਜ਼ਿਆਦਾਤਰ ਚੋਰੀ ਡਕੈਤੀ ਦੀਆਂ ਵਾਰਦਾਤਾਂ ਨੇ। ਤੇ ਹੁਣ ਤੱਕ ਜਿਹੜੀ ਇਹ ਪੁੱਛਗਿੱਛ 'ਚ ਇਹ ਵੀ ਸਾਹਮਣੇ ਆਇਆ ਕਿ ਜਿਸ ਦਿਨ ਇਹ 26/11 ਨੂੰ ਵਾਰਦਾਤ ਹੋਈ ਹੈ, ਉੱਦਣ ਇਹਨਾਂ ਨੇ ਇਸ ਤੋਂ ਬਾਅਦ ਜਾ ਕੇ ਧੌਲੇ ਵਿੱਚ ਵੀ ਇੱਕ ਸੇਮ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੇ ਇਹਨਾਂ ਨੇ ਇੱਕ ਦੁਕਾਨਦਾਰ ਤੋਂ ਮੋਬਾਈਲ ਖੋਹਣ ਦਾ ਅਟੈਂਪਟ ਕੀਤਾ ਸੀ, ਖੋਹਿਆ ਨਹੀਂ ਸੀ ਗਿਆ, ਬਟ ਉੱਥੇ ਵੀ ਇਹਨਾਂ ਨੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਸੀਗਾ ਤੇ ਉੱਥੇ ਵੀ ਅਸੀਂ ਡਿਟੇਲ ਲੈ ਰਹੇ ਹਾਂ ਤੇ ਉੱਥੇ ਵੀ ਪਰਚੇ ਦੇ ਵਿੱਚ ਇਹਨਾਂ ਨੂੰ ਨੋਮੀਨੇਟ ਕੀਤਾ ਜਾਏਗਾ।
ਸਰ, ਇਹ ਰੈਕੀ ਕਰਕੇ ਕੁਝ ਪਹਿਲਾਂ ਕਰਦੇ ਸੀ ਜਾਂ ਬਾਅਦ ਚੋਂ?
ਜੋ ਹੁਣ ਤੱਕ ਸਾਹਮਣੇ ਆਇਆ ਹੈ ਕਿ ਪਹਿਲਾਂ ਰੈਕੀ ਕਰਦੇ ਸੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਵਿੱਚ ਜਿਹੜਾ ਰਿੰਕਾ ਨਾਮ ਦਾ ਦੋਸ਼ੀ ਆ, ਉਹ ਰੈਕੀ ਕਰਦਾ ਸੀ। ਇਹ ਦੇਖਦੇ ਸੀ ਕਿ ਕਿਹੋ ਜਿਹੀ ਦੁਕਾਨ ਹੈ ਜਿਹੜੀ ਕਿ ਉਹਨੂੰ ਨਿਸ਼ਾਨਾ ਬਣਾਇਆ ਜਾ ਸਕਦਾ, ਜਿੱਥੇ ਕੋਈ ਬੰਦੇ ਘੱਟ ਹੋਣ ਤੇ ਉਹਨੂੰ ਜਿਹੜਾ ਉੱਥੇ ਕਿੱਥੇ ਸਾਨੂੰ ਕੋਈ ਕੈਸ਼ ਜਾਂ ਮੋਬਾਈਲ ਮਿਲ ਸਕਦੇ ਨੇ। ਉਹਨੂੰ ਇਹ ਜ਼ਿਆਦਾਤਰ ਤੇ ਸ਼ਾਮ ਦੇ ਟਾਈਮ ਤੇ ਇਹ ਜਿਹੜਾ ਨਿਸ਼ਾਨਾ ਬਣਾਉਂਦੇ ਸੀ।
ਇਹ ਸਰ ਬਰਨਾਲੇ 'ਚ ਹੀ ਮਾਮਲੇ ਦਰਜ ਨੇ ਕਿ ਵੱਖ ਵੱਖ ਜ਼ਿਲ੍ਹਿਆਂ 'ਚ ਜੀ?
ਜੋ ਮੇਰੇ ਕੋਲ ਹੁਣ ਤੱਕ ਰਿਕਾਰਡ ਆਇਆ ਹੈਗਾ ਇਹਨਾਂ ਦਾ, ਮਨਦੀਪ ਸਿੰਘ ਬੱਬੂ ਦਾ, ਇਹਦੇ ਤੇ ਜ਼ਿਆਦਾਤਰ ਜਿਹੜੇ FIR ਹੈ ਤਪੇ ਥਾਣੇ ਦੇ ਤੇ ਧਨੌਲੇ ਥਾਣੇ ਦੇ ਦਰਜ ਨੇ।